ਕਿ ਜੇ ਭੈਣ ਘੁੰਮ ਰਹੇ ਸੀ, ਤਨ ਤੇ ਪੂਰੇ ਕੱਪੜੇ ਨਹੀਂ ਸੀਗੇ। ਉੱਥੋਂ ਬਾਹਰ ਲਿਆਂਦਾ ਭੈਣ ਨੂੰ, ਕੱਪੜੇ ਪਵਾਏ, ਸਾਡੇ ਭੈਣ ਹੁਣੀ ਨਾਲ ਗਏ ਸੀਗੇ। ਫਿਰ ਇੱਥੇ ਲੈ ਕੇ ਆਂਦਾ ਸੁਪਨਿਆਂ ਦੇ ਘਰ। ਪਰਿਵਾਰ ਨੇ ਵੀ ਬਹੁਤ ਸਪੋਰਟ ਕੀਤੀ। ਭੈਣ ਹੁਣੀ ਇੱਥੇ ਕੁਝ ਦਿਨ ਨਾਲ ਰਹੇ, ਫਿਰ ਇਹਨੂੰ ਟ੍ਰੀਟਮੈਂਟ ਚੱਲਿਆ, ਸਟੇਬਲ ਹੋ ਗਈ ਭੈਣ ਕਾਫੀ ਹੱਦ ਤੱਕ, ਫਿਰ ਇਹ ਨਾਲ ਲੈ ਗਿਆ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਸੁਭੱਦਰਾ ਭੈਣ ਆ ਜੀ, ਸੁਭੱਦਰਾ। ਸੁਭੱਦਰਾ ਭੈਣ ਉੱਨੀ ਛੇ ਤੇਈ ਨੂੰ ਪਿਛਲੇ ਸਾਲ ਇਸੇ ਮਹੀਨੇ, ਮਤਲਬ ਅੱਜ ਤੋਂ ਸਤਾਰਾਂ ਦਿਨਾਂ ਬਾਅਦ ਇੱਕ ਸਾਲ ਹੋ ਜੂ ਇਹਨੂੰ ਭੈਣ ਨੂੰ, ਸਾਨੂੰ ਜਦੋਂ ਇਹ ਲੁਧਿਆਣੇ ਸ਼ਹਿਰ ਤੋਂ ਮਿਲੇ ਸੀ ਭੈਣ। ਲੁਧਿਆਣੇ ਰਾਜਗੁਰੂ ਨਗਰ ਏਰੀਏ ਦੇ ਵਿੱਚ ਇੱਕ ਮਸ਼ਹੂਰ ਏਰੀਆ ਬਦਾਮਾਂ ਵਾਲਾ ਬਾਗ ਵੱਜਦਾ, ਬਹੁਤ ਵੱਡਾ ਬਾਗ ਆ, ਉੱਥੇ ਬਦਾਮ ਬੀਜੇ ਹੁੰਦੇ ਸੀ। ਉਸ ਇਲਾਕੇ 'ਚ ਭੈਣ ਘੁੰਮ ਰਹੇ ਸੀ, ਤਨ ਤੇ ਪੂਰੇ ਕੱਪੜੇ ਨਹੀਂ ਸੀਗੇ, ਸਾੜੀ ਲੱਗੀ ਹੋਈ ਸੀ ਪਰ ਬਿਲਕੁਲ ਹੀ ਲਗਭਗ ਬਿਨਾਂ ਕੱਪੜਿਆਂ ਤੋਂ ਘੁੰਮ ਰਹੇ ਸੀ। ਕਿਸੇ ਵੀਰ ਨੇ, ਟੈਕਸੀ ਚਲਾਉਂਦਾ ਸੀ ਵੀਰ, ਉਹਨੇ ਫੋਨ ਕਰਕੇ ਸਾਨੂੰ ਦੱਸਿਆ, ਰਣਜੀਤ ਸਿੰਘ ਆ ਵੀਰ, ਰਵੀ ਨੂਰ, ਉਹਨੇ ਵੀਰੇ ਨੇ ਦੱਸਿਆ ਵੀ ਇੱਕ ਭੈਣ ਹੱਥ 'ਚ ਝੋਲਾ ਫੜਿਆ ਕੱਪੜਿਆਂ ਦਾ, ਵੀ ਇੱਦਾਂ ਤੁਰੇ ਜਾਂਦੇ ਨੇ, ਵੀ ਪੂਰੇ ਸਰੀਰ ਤੇ ਕੱਪੜੇ ਵੀ ਨਹੀਂ ਹੈਗੇ। ਅਸੀਂ ਇੱਥੋਂ ਫਟਾਫਟ ਗੱਡੀ ਚੱਕੀ, ਉੱਥੇ ਪਹੁੰਚ ਗਏ। ਜਾਨੂੰ ਇਹ ਭੈਣ ਬਾਗ ਦੇ ਵਿੱਚ ਚਲੇ ਗਏ ਅੰਦਰ, ਮਗਰ ਹੀ ਅਸੀਂ ਚਲੇ ਗਏ ਉੱਥੇ ਬਾਗ ਦੇ ਵਿੱਚ। ਅਸੀਂ ਇਹਨੂੰ ਜਾ ਕੇ ਰੋਕਿਆ, ਸਮਝਾਇਆ ਇਹਨੂੰ ਹੌਲੀ ਹੌਲੀ। ਉਹ ਪ੍ਰਾਈਵੇਟ ਪ੍ਰਾਪਰਟੀ ਸੀ ਕਿਸੇ ਦੀ, ਉੱਥੋਂ ਬਾਹਰ ਲਿਆਂਦਾ ਭੈਣ ਨੂੰ, ਕੱਪੜੇ ਪਵਾਏ, ਸਾਡੇ ਭੈਣ ਹੁਣੀ ਨਾਲ ਗਏ ਸੀਗੇ। ਫਿਰ ਇੱਥੇ ਲੈ ਕੇ ਆਂਦਾ ਸੁਪਨਿਆਂ ਦੇ ਘਰ, ਕੱਪੜੇ ਪਵਾ ਕੇ, ਨਵਾ ਧਵਾ ਕੇ, ਫਿਰ ਇਹਦੀ ਵੀਡੀਓ ਸਾਂਝੀ ਕੀਤੀ ਅਸੀਂ ਵੀ ਸਾਨੂੰ ਇੱਕ ਭੈਣ ਮਿਲੀ ਆ, ਵੀ ਜੇ ਇਹਨੂੰ ਕੋਈ ਪਹਿਚਾਣਦਾ ਤਾਂ ਸਾਨੂੰ ਦੱਸੋ। ਇਹਨੇ ਆਪਣਾ ਨਾਮ ਦੱਸਿਆ ਸੀਗਾ ਸੁਭੱਦਰਾ ਝਾਰੀਆ, ਇਹਨੇ ਬੈਜੂ ਲਾਲ ਝਾਰੀਆ ਆਪਣੇ ਪਿਤਾ ਦਾ ਨਾਮ ਦੱਸਿਆ ਸੀ ਤੇ ਆਪਣਾ ਐਡਰੈਸ ਵੀ ਦੱਸਿਆ ਸੀ, ਐਮਪੀ ਦਾ ਸੀ, ਮੱਧ ਪ੍ਰਦੇਸ਼ ਦਾ। ਤਾਂ ਫਿਰ ਵੀਡੀਓ ਦੇਖਣ ਤੋਂ ਬਾਅਦ ਭੈਣ ਨੇ ਐਡਰੈਸ ਵੀ ਜਿੰਨਾ ਕਿ ਦੱਸਿਆ, ਤਾਂ ਫਿਰ ਹਮਾਰੇ ਯਹਾਂ ਸੇ ਆਪਕੋ ਫੋਨ ਗਿਆ ਥਾ ਇਧਰ ਸੇ ਥਾਣੇ।
थाने गया।
ਫਿਰ ਸਾਡੇ ਟੀਮ ਦੇ ਮੈਂਬਰ ਨੇ ਅਸ਼ਵਨੀ ਬਾਈ ਜੀ ਹੁਣੀ, ਉਹਨਾਂ ਨੇ ਇਹਨਾਂ ਦਾ ਐਡਰੈਸ ਲੱਭਿਆ, ਇਹਨਾਂ ਤੋਂ ਪੁੱਛ ਕੇ ਐਡਰੈਸ ਲੱਭ ਕੇ ਫਿਰ ਇਹਨਾਂ ਦੇ ਘਰ ਗੱਲ ਕੀਤੀ, ਥਾਣੇ ਪੁਲਿਸ ਨਾਲ ਗੱਲ ਕੀਤੀ, ਪੁਲਿਸ ਨੇ ਜਾ ਕੇ ਇਹਨਾਂ ਦੇ ਘਰ ਗੱਲ ਕਰਾਈ ਤੇ ਫਿਰ ਇਹਦਾ ਭੈਣ ਦਾ ਘਰ ਲੱਭ ਗਿਆ। ਫਿਰ ਇਹਨਾਂ ਦੀ ਸਿਸਟਰ, ਆਪਕਾ ਕਿਆ ਨਾਮ ਹੈ?
बबली।
ਬਬਲੀ ਜਾਰੀਆ, ਤੇ ਇਹਦੀ ਮੰਮੀ, ਉਹ ਦੋਨੋਂ ਜਾਣੇ ਇੱਥੇ ਆਏ। ਪਹਿਲਾਂ ਤਾਂ ਸਾਨੂੰ ਬੜੀ ਇਸ ਗੱਲ ਦੀ ਖੁਸ਼ੀ ਹੋਈ, ਬੜਾ ਸਕੂਨ ਮਿਲਿਆ ਵੀ ਇੱਕ ਜਵਾਨ ਭੈਣ ਜਿਹੜੀ ਆਪਣੇ ਦਿਮਾਗ ਤੋਂ ਬਿਲਕੁਲ ਹੀ ਮਤਲਬ ਖਤਮ ਹੋ ਚੁੱਕਿਆ ਸੀਗਾ, ਉਹ ਆਪਣੇ ਪਰਿਵਾਰ ਨੂੰ ਮਿਲ ਰਹੀ ਆ। ਫਿਰ ਪਰਿਵਾਰ ਨੇ ਵੀ ਬਹੁਤ ਸਪੋਰਟ ਕੀਤੀ, ਭੈਣ ਹੁਣੀ ਇੱਥੇ ਕੁਝ ਦਿਨ ਨਾਲ ਰਹੇ, ਫਿਰ ਇਹਨੂੰ ਟ੍ਰੀਟਮੈਂਟ ਚੱਲਿਆ, ਸਟੇਬਲ ਹੋ ਗਈ ਭੈਣ ਕਾਫੀ ਹੱਦ ਤੱਕ। ਫਿਰ ਇਹ ਨਾਲ ਲੈ ਗਿਆ ਉੱਥੇ ਮੱਧ ਪ੍ਰਦੇਸ਼, ਫਿਰ ਦਵਾਈ ਲੈਣ ਆਏ, ਤਿੰਨ ਮਹੀਨਿਆਂ ਦੀ ਦਵਾਈ ਲੈ ਕੇ ਗਏ। ਤੇ ਹੁਣ ਇਹ ਸੁਭੱਦਰਾ ਭੈਣ ਆਪਣੇ ਪਿੰਡ ਰਹਿੰਦੇ ਸੀਗੇ, ਦਵਾਈ ਖਾਂਦੇ ਸੀਗੇ, ਠੀਕ ਸੀਗੇ। ਪਰ ਪਿਛਲੇ ਸਮੇਂ 'ਚ ਹੁਣ ਕੀ ਗੱਲ ਹੋਈ ਭੈਣ ਨੇ ਦਵਾਈ ਖਾਣੀ ਬੰਦ ਕਰਤੀ ਜਾਂ ਕੀ ਹੋਇਆ? ਕਿਤਨੇ ਟਾਈਮ ਤੇ?
ये नहीं खाया।
दवाई खाने से बहुत ज़्यादा पसीना आने लगा।
ਪਸੀਨਾ ਤਾਂ ਤਾਂ ਗਰਮ ਦਵਾਈ ਹੈ ਨਾ, ਕੋਈ ਬਾਤ ਨਹੀਂ। ਫਿਰ ਇਹਨੇ ਭੈਣ ਨੇ ਜਦੋਂ ਦਵਾਈ ਖਾਣੀ ਬੰਦ ਕਰਤੀ ਤਾਂ ਫਿਰ ਸਮੱਸਿਆ ਉਸੇ ਤਰ੍ਹਾਂ ਦੀ ਆ। ਹੁਣ ਫਿਰ ਗੁੱਸਾ ਕਰਨ ਲੱਗ ਗਏ ਸੀ ਜ਼ਿਆਦਾ ਜਾਂ ਕਿ
जी, फिर अग्रेसिव बिहेवियर, फिर घूमना जैसे
ਬਾਹਰ ਚਲੇ ਜਾਂਦੇ?
फिर हमारी माँ बिल्कुल नहीं चिल्लाती होंगी हमारे ऊपर, पूरा काम करने के बाद भी
पहले जी, जैसे पहले।
ਹੂੰ।
<clears throat> अपने आप नहीं चिल्लाती होंगी जैसी।
ਤੇ ਹੁਣ ਉੱਥੋਂ ਆਏ ਨੇ ਸਿਵਨੀ, ਜ਼ਿਲ੍ਹਾ ਮੱਧ ਪ੍ਰਦੇਸ਼ ਤੋਂ। ਤੇ ਹੁਣ ਭੈਣ ਨੂੰ ਸੁਭੱਦਰਾ ਨੂੰ ਕੁਝ ਦਿਨਾਂ ਵਾਸਤੇ ਅਸੀਂ ਇੱਥੇ ਰੱਖ ਕੇ ਇਹਨਾਂ ਦਾ ਟ੍ਰੀਟਮੈਂਟ ਸ਼ੁਰੂ ਕਰ ਰਹੇ ਹਾਂ।
रोजा रामायण पढ़ते हैं, गीता तो क्यों पढ़ रही है, बंद करो ये सब कहते हैं।
ਠੀਕ ਹੈ, ਠੀਕ ਹੈ, ਬੋਲ ਦਿੱਤੇ ਹੈ, ਬੰਦ ਕਰ ਦਿੱਤੇ ਹੈ। ਤੇ ਭੈਣ ਦੇ ਆਉਣ ਵਾਲੇ ਭਵਿੱਖ ਵਾਸਤੇ, ਆਉਣ ਵਾਲੇ ਜੀਵਨ ਵਾਸਤੇ ਅਰਦਾਸ ਕਰਿਓ। ਸੁਭੱਦਰਾ ਭੈਣ ਠੀਕ ਹੋ ਕੇ, ਤੰਦਰੁਸਤ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰਨ, ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰਨ, ਇਹ ਜ਼ਰੂਰ ਸਾਰੇ ਅਰਦਾਸ ਕਰਿਓ।
वो अपनी लीवर प्रॉब्लम की बीमारी की फाइल निकल गई।
ਧੰਨਵਾਦ ਇਹਨਾਂ ਦੀ ਸਿਸਟਰ ਦਾ, ਜਿਨ੍ਹਾਂ ਨੇ ਆਪਣੀ ਭੈਣ ਨੂੰ ਸਪੋਰਟ ਕੀਤੀ। ਨਹੀਂ ਤਾਂ ਅੱਜ ਕੱਲ੍ਹ ਜ਼ਿਆਦਾਤਰ ਘਰਾਂ 'ਚ ਜਾਂ ਜ਼ਿਆਦਾਤਰ ਪਰਿਵਾਰਾਂ ਦੇ ਵਿੱਚ ਆਪਾਂ ਦੇਖਦੇ ਹਾਂ, ਇਸ ਤਰ੍ਹਾਂ ਦੇ ਹਾਲਾਤਾਂ 'ਚ ਭੈਣ ਭਰਾ ਛੱਡ ਕੇ ਪਾਸੇ ਹੋ ਜਾਂਦੇ। ਪਰ ਅੱਜ ਇਹ ਭੈਣ ਸੁਭੱਦਰਾ ਦੀ ਸਿਹਤਯਾਬੀ ਲਈ ਤੁਸੀਂ ਵੀ ਅਰਦਾਸ ਕਰਿਓ, ਅਸੀਂ ਵੀ ਆਪਣੇ ਵੱਲੋਂ ਪੂਰੀ ਤਨਦੇਹੀ ਨਾਲ ਇਸ ਭੈਣ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰਾਂਗੇ। ਮਹਾਰਾਜ ਫਲ ਲਾਉਣ, ਭਾਗ ਲਾਉਣ, ਇਹ ਭੈਣ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ। Waheguru ji ਕਾ ਖਾਲਸਾ, waheguru ਜੀ।